ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਹਰਦੀਪ ਸਿੰਘ ਮੁੰਡੀਆ ਜਿੰਦਾਬਾਦ, ਸਰਦਾਰ ਹਰਦੀਪ ਸਿੰਘ ਮੁੰਡੀਆ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਅਮਨ ਅਰੋੜਾ ਜਿੰਦਾਬਾਦ, ਅਮਨ ਅਰੋੜਾ ਜਿੰਦਾਬਾਦ, ਸਰਦਾਰ ਹਰਦੀਪ ਸਿੰਘ ਮੁੰਡੀਆ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਅਮਨ ਸ਼ੇਰ ਸ਼ੈਰੀ ਕਲਸੀ ਜਿੰਦਾਬਾਦ, ਸਰਦਾਰ ਅਮਨ ਸ਼ੇਰ ਸ਼ੈਰੀ ਕਲਸੀ ਜਿੰਦਾਬਾਦ।
ਅਮਨ ਅਰੋੜਾ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਅਮਨ ਸ਼ੇਰ ਸ਼ੈਰੀ ਕਲਸੀ ਜਿੰਦਾਬਾਦ, ਜੀ ਸਾਰੇ
ਅੱਜ ਜਿਹੜੀ ਸ਼ੁਕਰਾਨਾ ਜਿਹੜਾ ਯਾਤਰਾ ਕੱਢੀ ਜਾ ਰਹੀ ਹੈ ਪ੍ਰਧਾਨ ਜੀ ਵੱਲੋਂ ਤੇ ਜਿਹੜਾ ਸਵਾਗਤ ਕੀਤਾ ਗਿਆ ਸਾਹਨੇਵਾਲ ਹਲਕੇ ਦਾ।
ਅੱਜ ਜਿਵੇਂ ਕਿ ਸਾਡੇ ਪੰਜਾਬ ਪ੍ਰਧਾਨ ਜੋ ਅਮਨ ਅਰੋੜਾ ਜੀ ਨੂੰ ਬਣਾਇਆ ਗਿਆ ਤੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸ਼ੈਰੀ ਕਲਸੀ ਐਮਐਲਏ ਬਟਾਲਾ, ਸੋ ਦੋਨੇ ਇਹ ਫਿਰ ਸਾਡੇ ਸਾਹਨੇਵਾਲ ਪਹੁੰਚਣ ਵਾਲੇ ਨੇ ਤੇ ਇਸ ਤੋਂ ਬਾਅਦ ਗੋਲਡਨ ਟੈਂਪਲ ਹਰਿਮੰਦਰ ਸਾਹਿਬ ਮੱਥਾ ਟੇਕਣ ਜਾ ਰਹੇ ਆ। ਸੋ ਸਾਡੀ ਸੰਗਤ ਵੀ ਸਾਹਨੇਵਾਲ ਦੀ ਵੀ ਸਾਰੇ ਵਰਕਰ ਸਾਹਿਬਾਨਾਂ ਨੂੰ ਬਹੁਤ ਖੁਸ਼ੀ ਹੈ, ਬਹੁਤ ਚਾਅ ਹੈ, ਸਾਰੇ ਨਾਲ ਜਾ ਕੇ ਵੀ ਹਰਿਮੰਦਰ ਸਾਹਿਬ ਸ਼ੁਕਰਾਨਾ ਕਰਕੇ ਆਉਣਗੇ। ਸੋ ਪਾਰਟੀ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਅਰਦਾਸ ਕਰਦੇ ਆ ਰਹੇ ਵਰਕਰ ਸਾਹਿਬਾਨ ਤੇ ਕਰਨ ਵਾਸਤੇ ਅੱਜ ਫਿਰ ਹਰਿਮੰਦਰ ਸਾਹਿਬ ਜਾ ਰਹੇ ਆ। ਸੋ ਪਾਰਟੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗੀ। ਸੋ ਸੇਵਾਦਾਰ ਬਣ ਕੇ ਪੂਰੀ ਪਾਰਟੀ ਜਿਹੜੀ ਪੰਜਾਬ ਦੀ ਸੇਵਾ 'ਚ ਲੱਗੀ ਹੋਈ ਹੈ, ਹਿੰਦੁਸਤਾਨ ਦੀ ਸੇਵਾ 'ਚ ਪਾਰਟੀ ਲੱਗੀ ਹੋਈ ਹੈ ਤੇ ਇਹ ਸੇਵਾ ਨਿਰੰਤਰ ਜਾਰੀ ਰਹੇਗੀ। ਸੋ ਬੜੀ ਖੁਸ਼ੀ ਹੈ ਅੱਜ ਸਾਡੇ ਨਵੇਂ ਬਣੇ ਪ੍ਰਧਾਨ ਸਾਡੇ ਹਲਕੇ 'ਚ ਗੁਜ਼ਰੇ ਨੇ, ਸੋ ਉਹਨਾਂ ਨੂੰ ਮੁਬਾਰਕਬਾਦ ਵੀ ਆ, ਪੂਰੇ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਤੇ ਨਵੇਂ ਪ੍ਰਧਾਨ ਸਾਹਿਬਾਨਾਂ ਨੂੰ ਬਹੁਤ ਖੁਸ਼ੀ ਹੈ ਸਾਨੂੰ ਵੀ ਕਿ ਨਵੇਂ ਪ੍ਰਧਾਨ ਸਾਹਿਬਾਨ ਸਾਡੇ ਹਲਕੇ ਤੋਂ ਗੁਜ਼ਰੇ।
ਪਾਰਟੀ ਵਰਕਰਾਂ 'ਚ ਕਿੰਨਾ ਕੁ ਉਤਸ਼ਾਹ ਨਜ਼ਰ ਆ ਰਿਹਾ?
ਦੇਖੋ ਜੀ, ਪੂਰਾ ਚਾਅ ਜੀ, ਫੁੱਲਾਂ ਦੇ ਆ ਗਏ, ਲੱਡੂ ਆ ਗਏ, ਝੰਡੇ ਆ ਗਏ, ਪੂਰੀ ਤਿਆਰੀ 'ਚ ਬੈਠੇ ਨੇ ਤੇ ਜਦੋਂ ਆਉਣਗੇ ਸਾਰਿਆਂ ਨੇ ਸਰੋਪੇ ਫੜੇ ਹੋਏ ਆ ਤੇ ਹਾਰ ਫੜੇ ਹੋਏ ਆ ਵੀ ਸਰੋਪੇ ਪਾਉਣੇ ਆ। ਪਰ ਮੇਰੇ ਖਿਆਲ ਟਾਈਮ ਥੋੜ੍ਹਾ ਹੋਣਾ, ਥੋੜ੍ਹਾ ਮੌਕਾ ਮਿਲੂਗਾ, ਪਰ ਬਾਕੀਆਂ ਨੇ ਫੁੱਲਾਂ ਦੀ ਵਰਖਾ ਕਰਕੇ ਖੁਸ਼ੀ ਮਨਾਈ ਜਾਊਗੀ।
ਇਸ ਦਾ ਪ੍ਰਭਾਵ ਨਗਰ ਨਿਗਮ ਚੋਣਾਂ ਤੇ ਪੈ ਸਕਦਾ ਕੋਈ?
ਨਹੀਂ, ਦੇਖੋ, ਉਹਦਾ ਆਲਰੇਡੀ ਪਹਿਲਾਂ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਅੱਗੇ ਬਹੁਤ ਭਾਰੀ ਆਪਣੀ ਜਿੱਤ ਹੋਈ ਜਿਹੜੀ ਚਾਰ ਬਾਈ ਇਲੈਕਸ਼ਨਾਂ ਹੋਈਆਂ ਤੇ ਹੁਣ ਵੀ ਜਿਹੜੀਆਂ ਆਰਐਫਐਨ ਦੀ ਇਲੈਕਸ਼ਨ ਹੈ, ਨਗਰ ਕੌਂਸਲ ਦੀ ਇਲੈਕਸ਼ਨ ਹੈ, ਮੇਅਰ ਵੀ ਆਮ ਆਦਮੀ ਪਾਰਟੀ ਦੇ ਬਣਨਗੇ, ਪ੍ਰਧਾਨ ਵੀ ਨਗਰ ਕੌਂਸਲ 'ਚ ਆਮ ਆਦਮੀ ਪਾਰਟੀ ਦੇ ਬਣਨਗੇ ਤੇ ਬਹੁਤ ਵੱਡੀ ਜਿੱਤ ਹੈ ਜੋ ਆਮ ਆਦਮੀ ਪਾਰਟੀ ਦੀ ਹੋਣ ਜਾ ਰਹੀ ਹੈ।
ਬਰਥਡੇ ਸੈਲੀਬ੍ਰੇਟ ਕੀਤਾ ਗਿਆ ਇੱਥੇ।
ਮੈਂ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਸਰਦਾਰ ਜੋਰਾਵਰ ਸਿੰਘ ਚੇਅਰਮੈਨ ਸਾਹਿਬ ਦਾ ਧੰਨਵਾਦ ਕਰਦਾ, ਆਮ ਆਦਮੀ ਪਾਰਟੀ ਦੀ ਸਮੁੱਚੀ ਸਾਰੀ ਟੀਮ ਦਾ ਧੰਨਵਾਦ ਕਰਦਾ ਤੇ ਪੱਤਰਕਾਰ ਭਰਾਵਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਪਿੰਡਾਂ ਤੋਂ ਆਏ ਹੋਏ ਸਰਪੰਚ, ਪੰਚ, ਲੰਬੜਦਾਰ ਸਾਹਿਬਾਨ, ਜਿਵੇਂ ਕਿ ਸਾਡੇ ਅੱਜ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਆ ਰਹੇ ਆ, ਉਹਨਾਂ ਦਾ welcome ਕਰਨ ਲਈ ਸਾਰੇ ਸੰਗਤ ਇਕੱਠੀ ਹੋਈ ਵੀ ਮੰਤਰੀ ਸਾਹਿਬ ਦੇ ਦਫ਼ਤਰ ਅਸੀਂ ਸਾਰੇ ਇੱਥੋਂ ਇਕੱਠੇ ਹੋ ਕੇ ਮੰਤਰੀ ਪੰਜਾਬ ਪ੍ਰਧਾਨ ਦਾ ਧੰਨਵਾਦ ਕਰਨ ਚੱਲੇ ਹਾਂ ਜੀ ਅੱਜ।
ਜੀ ਅੱਜ ਤੁਹਾਡਾ ਬਰਥਡੇ ਵੀ ਆ ਤੇ ਅੱਜ ਸਪੈਸ਼ਲ ਜਿਹੜਾ ਦਿਨ ਵੀ, ਅੱਜ ਪ੍ਰਧਾਨ ਜੀ ਵੀ ਆ ਰਹੇ ਆ ਇੱਥੇ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਟੀਮ ਨੇ ਤੁਹਾਡਾ ਜਨਮ ਦਿਨ ਮਨਾਇਆ?
ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਮੇਰੇ ਦੋਸਤ ਹੈ, ਮੇਰਾ ਬਹੁਤ ਪਿਆਰ ਦਿੰਦੇ, ਪਹਿਲਾਂ ਵੀ ਬਹੁਤ ਸਤਿਕਾਰ ਕਰਦੇ ਆ ਜੀ, ਜਿੰਨੇ ਵੀ ਹਲਕੇ ਦੇ ਲੋਕ ਹੈ ਜੀ ਸਾਰੇ ਜੀ। ਸਾਡੇ ਲਾਲੀ ਹਰਾ ਜੀ ਖੜੇ ਆ ਜੀ, ਸਾਡੇ ਭਰਾ ਜੀ ਸਾਰੇ ਵਧੀਆ ਜੀ।
ਜਿਹੜੀ ਅਮਨ ਅਰੋੜਾ ਜੀ ਨੂੰ ਜ਼ਿੰਮੇਵਾਰੀ ਮਿਲੀ ਆ ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਆਉਣ ਵਾਲੀਆਂ ਜਾਂ ਚੋਣਾਂ ਹੋਈਆਂ ਨਗਰ ਕੌਂਸਲ ਦੀਆਂ ਤੇ?
ਬੜਾ ਪੰਜਾਬ ਦੇ ਜਿੰਨੇ ਵੀ ਵਰਕਰ ਹੈ, ਵਲੰਟੀਅਰ ਸਾਹਿਬਾਨ ਹੈ, ਜਿੰਨਾ ਵੀ ਪੰਜਾਬ ਦਾ ਜਿੰਨੇ ਵੀ ਭਾਈਚਾਰਕ ਸਾਂਝ ਜਿਨ੍ਹਾਂ ਨਾਲ ਹੈਗੀ, ਸਾਰਿਆਂ ਨੂੰ ਬੜੀ ਖੁਸ਼ੀ ਦਾ ਦਿਨ ਹੈ ਜੀ ਅੱਜ। ਪਰਮਾਤਮਾ ਨੇ ਮਿਹਰ ਕੀਤੀ ਹੈ ਜੀ, ਇਹ ਤਾਂ ਬਹੁਤ ਖੁਸ਼ ਹਾਂ ਜੀ।
ਹਾਂਜੀ ਲਾਲੀ ਜੀ, ਅੱਜ ਪ੍ਰਧਾਨ ਜੀ ਆ ਰਹੇ ਨੇ, ਅੱਜ ਸਾਹਨੇਵਾਲ ਜਿਹੜੀ ਟੀਮ ਆ ਸਾਰੀ ਇਕੱਠੀ ਹੋ ਕੇ ਉਹਨਾਂ welcome ਕਰਨ ਪਹੁੰਚੇ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਵ ਨਿਯੁਕਤ ਜੋ ਪ੍ਰਧਾਨ ਜੀ ਅਮਨ ਅਰੋੜਾ ਜੀ ਨੇ, ਉਹ ਸਾਹਨੇਵਾਲ ਵਿਖੇ ਆ ਰਹੇ ਨੇ। ਇਸ ਤੋਂ ਬਾਅਦ ਸਾਹਨੇਵਾਲ ਤੋਂ ਵੱਡੀਆਂ ਕਾਰਾਂ ਦਾ ਕਾਫਲਾ ਸਰਦਾਰ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਨਾਲ ਅੰਮ੍ਰਿਤਸਰ ਤੱਕ ਰਵਾਨਾ ਹੋਵੇਗਾ ਤੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸ਼ੁਕਰਾਨਾ ਕੀਤਾ ਜਾਵੇਗਾ। ਤੇ ਸਾਡੀ ਸਾਰੀ ਸੰਗਤ ਨੂੰ ਵੀ ਅਪੀਲ ਆ ਵੀ ਵੱਧ ਤੋਂ ਵੱਧ ਪਹੁੰਚੀਏ ਤੇ ਗੁਰੂ ਸਾਹਿਬ ਦੇ ਨਾਲ ਆਪਾਂ ਅਮਨ ਅਰੋੜਾ ਜੀ ਦੇ ਨਾਲ ਚੱਲੀਏ ਤੇ ਗੁਰੂ ਸਾਹਿਬ ਦੇ ਦਰਸ਼ਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਨਵੇਂ ਪ੍ਰਧਾਨ ਬਣੇ ਨੇ ਮਾਨਯੋਗ ਅਮਨ ਅਰੋੜਾ ਜੀ ਤੇ ਉਹਨਾਂ ਦੇ ਨਾਲ ਵਰਕਿੰਗ ਪ੍ਰਧਾਨ ਅਮਨ ਸ਼ਹਿਰ ਸਿੰਘ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜਿਹੜੇ ਕਿ ਐਮਐਲਏ ਨੇ ਬਟਾਲੇ ਤੋਂ, ਅਮਨ ਅਰੋੜਾ ਜੀ ਕੈਬਨਿਟ ਮੰਤਰੀ ਵੀ ਨੇ, ਉਹਨਾਂ ਨੂੰ ਪਾਰਟੀ ਵੱਲੋਂ ਸੰਗਠਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਤੇ ਅੱਜ ਪਟਿਆਲਾ ਕਾਲੀ ਮਾਤਾ ਮੰਦਿਰ ਤੋਂ ਚੱਲ ਕੇ ਥਾਂ ਥਾਂ ਤੇ ਭਰਵਾਂ ਸਵਾਗਤ ਹੋ ਰਿਹਾ ਸਾਡੇ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਵਿੱਚ, ਕਿਉਂਕਿ ਮੈਂ ਲੋਕ ਸਭਾ ਫਤਿਹਗੜ੍ਹ ਸਾਹਿਬ ਦਾ ਇੰਚਾਰਜ ਹਾਂ। ਪਹਿਲਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਦੋ ਹਲਕਿਆਂ ਨੇ ਜਿਹੜਾ ਉੱਥੇ ਬੱਸੀ ਤੇ ਫਤਿਹਗੜ੍ਹ ਸਾਹਿਬ ਨੇ ਬਹੁਤ ਵੱਡੀ ਗਿਣਤੀ ਵਿੱਚ ਸਵਾਗਤ ਕਰਿਆ। ਉਸ ਤੋਂ ਬਾਅਦ ਅਮਲੋਹ ਹਲਕੇ ਦੇ ਵਿੱਚ ਸੀ, ਫਿਰ ਖੰਨੇ, ਇਸੇ ਤਰ੍ਹਾਂ ਹਲਕਾ ਪੈਲ ਦਾ ਦੋਰਾਹੇ ਸੀ। ਤੇ ਮਾਨਯੋਗ ਕੈਬਨਿਟ ਮੰਤਰੀ ਮੁੰਡੀਆਂ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਇੱਥੇ ਸਾਹਨੇਵਾਲ ਵਿਖੇ ਭਰਵਾਂ ਸਵਾਗਤ ਕੀਤਾ ਗਿਆ। ਤੇ ਆਮ ਆਦਮੀ ਪਾਰਟੀ ਜਿਹੜੀ ਹੁਣ ਤੱਕ ਦੀ ਛੋਟੀ ਉਮਰ ਦੇ ਵਿੱਚ ਨੈਸ਼ਨਲ ਪਾਰਟੀ ਬਣਨ ਵਾਲੀ ਪਾਰਟੀ ਆ, ਔਰ ਨਿੱਤ ਨਵੀਆਂ ਬੁਲੰਦੀਆਂ ਨੂੰ ਛੂਹ ਰਹੀ ਆ। ਪਿੱਛੇ ਜਿਹੜੀਆਂ ਬਾਈ ਇਲੈਕਸ਼ਨ ਹੋਈਆਂ ਨੇ ਉਹਨਾਂ ਦੇ ਵਿੱਚ ਜਿੱਥੇ ਬਾਨਵੇਂ ਸੀਟਾਂ ਦਾ ਇੱਕ ਰਿਕਾਰਡ ਤੋੜ ਜਿੱਤ ਜਿੱਤ ਕੇ ਸਰਕਾਰ ਬਣਾਈ ਸੀ, ਉਹ ਬਾਨਵੇਂ ਤੋਂ ਚੁਰਾਨਵੇਂ ਸੀਟਾਂ ਹੋ ਗਈਆਂ ਨੇ। ਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਾਂਗਰਸ ਦਾ ਪੰਜਾਬ ਪ੍ਰਧਾਨ ਸੀਗਾ ਉਸ ਦੀ ਆਪਦੀ ਸੀਟ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਉਸ ਦਾ ਕਬਜ਼ਾ ਸੀ, ਤੇ ਸੁਖਜਿੰਦਰ ਰੰਧਾਵਾ ਜਿਹੜਾ ਵੱਡਾ ਆਪਣੇ ਆਪ ਨੂੰ ਲੀਡਰ ਸਮਝਦਾ ਸੀ ਕਾਂਗਰਸ ਦਾ ਤੇ ਆਪਣੀ ਜਗੀਰ ਸਮਝਦਾ ਸੀ ਉਸ ਸੀਟ ਨੂੰ, ਉਹ ਦੋਵੇਂ ਸੀਟਾਂ ਹਰਾ ਕੇ ਜਿਹੜੀ ਆਮ ਆਦਮੀ ਪਾਰਟੀ ਜਿੱਤੀ ਹੈ।
ਚਾਰ ਦੇ ਵਿੱਚੋਂ ਤਿੰਨ ਸੀਟਾਂ ਨੇ ਜਿਹੜੀਆਂ ਕਾਂਗਰਸ ਦੇ ਕੋਲੋਂ ਖੋਹੀਆਂ ਨੇ, ਜਿੱਥੇ ਕਾਂਗਰਸ ਦੇ ਐਮਐਲਏ ਸੀ। ਤੇ ਅੱਜ ਸੰਗਠਨ ਦੇ ਜਿਹੜਾ ਇੰਚਾਰਜ ਲਾਇਆ ਗਿਆ, ਜਿਹੜਾ ਪ੍ਰਧਾਨ ਬਣਾਇਆ ਗਿਆ ਅਮਨ ਅਰੋੜਾ ਜੀ ਤੇ ਸ਼ੈਰੀ ਕਲਸੀ ਜੀ ਨੂੰ, ਉਹਦੇ ਨਾਲ ਹੋਰ ਵਰਕਰਾਂ ਦੇ ਵਿੱਚ ਜਿਹੜੀ ਵੱਡੀ ਰੂਹ ਫੂਕੀ ਗਈ ਆ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਜਿੱਥੇ ਸਰਕਾਰ ਵਧੀਆ ਕੰਮ ਕਰ ਰਹੀ ਆ, ਉੱਥੇ ਸੰਗਠਨ ਦੀਆਂ ਜ਼ਿੰਮੇਵਾਰੀਆਂ ਵੀ ਪਹਿਲਾਂ ਮੁੱਖ ਮੰਤਰੀ ਸਾਹਿਬ ਕੋਲੇ ਸੀ। ਉਹਨਾਂ ਨੇ ਆਪ ਜ਼ਿੰਮੇਵਾਰੀ ਸੰਭਾਲੀ ਆ ਤਾਂ ਕਿ ਸੰਗਠਨ ਹੋਰ ਮਜ਼ਬੂਤੀ ਨਾਲ ਕੰਮ ਕਰ ਸਕੇ।
ਜਿੱਥੇ ਵਰਕਰ ਜੋਰ ਸ਼ੋਰ ਨਾਲ ਸਵਾਗਤ ਕਰਨ ਪਹੁੰਚੇ, ਉੱਥੇ ਚੋਰੀ ਦੀਆਂ ਘਟਨਾਵਾਂ ਸਾਹਮਣੇ ਆਈਆਂ ਕਿ ਦੋ ਜਿਹੜੇ ਤੁਹਾਡੇ ਪਾਰਟੀ ਵਰਕਰ ਆ, ਇੱਕ ਬਲਾਕ ਪ੍ਰਧਾਨ, ਇੱਕ ਮੌਜੂਦਾ ਕੌਂਸਲਰ ਆ, ਉਹਨਾਂ ਦੇ ਫੋਨ ਚੋਰੀ ਹੋਏ ਆ। ਤੇ
ਦੇਖੋ, ਜਿਹੜਾ ਮੇਲਾ ਹੁੰਦਾ, ਵੱਡੇ ਇਕੱਠ ਹੁੰਦੇ ਨੇ, ਉੱਥੇ ਪਤਾ ਨਹੀਂ ਕਿਸ ਕਿਸਮ ਦੇ, ਕਿਸੇ ਨੂੰ ਆਪਾਂ ਆਇਡੈਂਟੀਫਾਈ ਨਹੀਂ ਕਰ ਸਕਦੇ ਕਿਸ ਕਿਸ ਕਿਸਮ ਦੇ ਲੋਕ ਆ ਆ ਜਾਣ। ਉਹ ਮੇਲਿਆਂ ਦੇ ਵਿੱਚ ਇਹ ਘਟਨਾਵਾਂ ਆਮ ਘਟਦੀਆਂ ਰਹਿੰਦੀਆਂ ਨੇ, ਕਿਉਂਕਿ ਸਾਡੇ ਵਲੰਟੀਅਰਾਂ ਦੇ ਵਿੱਚ ਜੋਸ਼ ਤੇ ਚਾਅ ਇੰਨਾ, ਉਹ ਜਿਹਨੂੰ ਕਹਿ ਲਓ ਵੀ ਆਪ ਚਾਅ ਜੋਸ਼ ਦੇ ਨਾਲ, ਉਹ ਹੌਸਲੇ ਦੇ ਨਾਲ ਇੰਨੇ ਐਗਰੈਸਿਵ ਹੋਏ ਹੁੰਦੇ ਨੇ, ਉਹ ਨਹੀਂ ਪਤਾ ਲੱਗਦਾ ਕੋਈ ਮਾੜੇ ਅਨਸਰ ਵਿੱਚ ਹੁੰਦੇ ਨੇ। ਤੇ ਉਹ ਤੁਹਾਨੂੰ ਪਤਾ ਸਮਾਜ ਦਾ ਸਿਸਟਮ ਚੱਲਦਾ, ਵੱਡੇ ਇਕੱਠਾਂ ਦੇ ਵਿੱਚ ਅਕਸਰ ਹੋ ਜਾਂਦਾ।
ਸ਼ੁਕਰਾਨਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਆਮ ਆਦਮੀ ਪਾਰਟੀ ਦੇ ਪ੍ਰਧਾਨ ਜਿਹੜੇ ਆਉਣਗੇ ਅੱਜ ਇੱਥੇ, ਕਿਸ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ ਪਾਰਟੀ ਵੱਲੋਂ?
ਹਾਂਜੀ, ਅਮਨ ਅਰੋੜਾ ਜੀ ਦੇ ਪੰਜਾਬ ਦੇ ਪ੍ਰਧਾਨ ਨਿਯੁਕਤ ਹੋਏ ਹਨ, ਇੱਕ ਨਵਾਂ ਇਤਿਹਾਸ ਸਿਰਜਣ ਜਾ ਰਹੇ ਹਨ। ਸਾਡੇ ਸਤਿਕਾਰਯੋਗ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਉਹ ਇੱਕ ਵੱਡੇ ਇਕੱਠ ਨਾਲ ਉਹਨਾਂ ਦੇ ਸਵਾਗਤ ਲਈ ਖੜ੍ਹੇ ਹਨ। ਸਾਰੇ ਪਾਰਟੀ ਵਰਕਰ, ਸਾਰੇ ਪ੍ਰਧਾਨ, ਬਹੁਤ ਵਧੀਆ ਇੱਕ ਨਵੀਂ ਲੀਡਰਸ਼ਿਪ ਮਿਲੀ ਆ। ਇਸ ਨਾਲ ਪੰਜਾਬ ਦੇ ਜੋ ਵੀ ਵਰਕਰ ਆ, ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਅਤੇ ਉਹਨਾਂ ਨੂੰ ਕੰਮ ਕਰਨ ਵਾਸਤੇ ਵਧੀਆ ਮੌਕਾ ਪ੍ਰਦਾਨ ਹੋਏਗਾ। ਬਹੁਤ ਉਪਰਾਲਾ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੀ ਵੱਡੀ ਗਿਣਤੀ ਵਿੱਚ ਦੇਖੋ ਤੁਸੀਂ ਕਿੰਨੇ ਵਰਕਰ ਪਾਰਟੀ ਦੇ ਹੁੰਮ ਹੁਮਾ ਕੇ ਆਏ ਹੋਏ ਹਨ। ਉਹਨਾਂ ਦਾ ਸਵਾਗਤ ਕਰਨ ਲਈ ਅਸੀਂ ਗਰਮਜੋਸ਼ੀ ਨਾਲ ਸਵਾਗਤ ਕਰਾਂਗੇ ਅਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਨੂੰ ਹੋਰ ਬੁਲੰਦੀਆਂ 'ਤੇ ਲੈ ਕੇ ਜਾਣਗੇ। ਇਹੀ ਆਮ ਆਦਮੀ ਪਾਰਟੀ ਦਾ ਟੀਚਾ।
ਦੇ ਵਿੱਚ ਜਿਸ ਤਰ੍ਹਾਂ ਨਵੇਂ ਪ੍ਰਧਾਨ ਅੱਜ ਜਿਹੜਾ ਸ਼ੁਕਰਾਨਾ ਯਾਤਰਾ ਤੇ ਆਏ ਨੇ, ਸਾਹਨੇਵਾਲ ਹਲਕੇ ਦੇ ਵਿੱਚ ਇਸ ਸਮੇਂ ਸਵਾਗਤ ਕੀਤਾ ਜਾ ਰਿਹਾ।
ਅੱਜ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਮਨ ਅਰੋੜਾ ਜੀ ਤੇ ਨਾਲ ਸਾਡੇ ਅਮਨ ਸ਼ੇਰ ਕਲਸੀ ਜੀ ਅੱਜ ਕਾਲੀ ਮਾਤਾ ਮੰਦਿਰ ਪਟਿਆਲੇ ਤੋਂ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਲਈ ਜਾ ਰਹੇ ਨੇ। ਹਰ ਹਲਕੇ ਦੇ ਵਿੱਚ ਉਹਨਾਂ ਦਾ ਪੂਰਾ ਸਵਾਗਤ ਹੋ ਰਿਹਾ। ਸਾਡੇ ਲੁਧਿਆਣਾ ਦਿਹਾਤੀ ਦੇ ਵਿੱਚ ਪਹਿਲਾਂ ਮੈਂ ਪਿੱਛੇ ਖੰਨੇ ਜਾ ਕੇ ਆਇਆ, ਉੱਥੇ ਵੀ ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਸੀ। ਦੋਰਾਹੇ ਹਲਕੇ ਦੇ, ਪੈਲ ਹਲਕੇ ਦੇ ਵਿੱਚ, ਦੋਰਾਹਾ ਸ਼ਹਿਰ ਦੇ ਵਿੱਚ ਪੂਰਾ ਉੱਥੇ ਪਹੁੰਚ ਚੁੱਕੇ ਨੇ। ਉਰੇ ਵੀ ਜਿਹੜਾ ਸਾਹਨੇਵਾਲ ਹਲਕੇ ਦੇ ਵਿੱਚ ਵੀ ਪੂਰਾ ਉਤਸ਼ਾਹ ਹੈਗਾ ਜੀ ਤੇ ਵਰਕਰਾਂ ਨੂੰ ਬਹੁਤ ਖੁਸ਼ੀ ਹੈ ਉਹਨਾਂ ਦੇ ਪ੍ਰਧਾਨ ਬਣਨ ਦੀ।
ਕਿਵੇਂ ਦੇਖਦੇ ਹੋ ਕਿ ਪਾਰਟੀ ਦਾ ਸਥਾਪਨਾ ਦਿਵਸ ਵੀ ਆ ਤੇ ਅੱਜ ਇੱਕ ਯਾਤਰਾ ਵੀ ਆ?
ਤੇ ਅੱਜ ਸਾਡੇ ਵੱਡੇ ਬੜੀ ਮਾਣ ਦੀ ਗੱਲ ਆ ਵੀ ਸਾਡੀ ਅੱਜ ਆਮ ਆਦਮੀ ਪਾਰਟੀ ਦਾ ਜਨਮ ਦਿਨ ਵੀ ਆ ਤੇ ਅੱਜ ਹੀ ਦਿਨ ਤੇ ਸਾਡੇ ਪ੍ਰਧਾਨ ਜੀ ਅੱਜ ਇੱਥੋਂ ਲੰਘ ਰਹੇ ਨੇ, ਇਸ ਕਰਕੇ ਜਿਹੜਾ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ।
ਲੱਗਦਾ ਕਿ ਆਉਣ ਵਾਲੇ ਦਿਨਾਂ ਜਿਹੜੀਆਂ ਚੋਣਾਂ ਹੋਣੀਆਂ ਨੇ ਨਗਰ ਕੌਂਸਲ, ਨਗਰ ਪੰਚਾਇਤਾਂ ਦੀਆਂ, ਤੇ ਕਿੰਨਾ ਕੁ ਪ੍ਰਭਾਵ ਪਏਗਾ ਇਸ?
ਇਹਦਾ ਜੀ ਦੇਖੋ ਤੁਸੀਂ ਪ- ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਪਹਿਲਾਂ ਵੀ ਜਿਹੜੀਆਂ ਸਾਡੀਆਂ ਚਾਰ ਹੁਣ ਜਿਮਨੀ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚੋਂ ਤਿੰਨ ਸੀਟਾਂ ਅਸੀਂ ਬੜੇ ਵੱਡੇ ਮਾਰਜਨ ਨਾਲ ਜਿੱਤੀਆਂ ਨੇ ਤੇ ਇੱਕ ਵੀ ਜਿਹੜੀ ਸੀਟ ਆ ਉਹ ਬਹੁਤ ਘੱਟ ਮਾਰਜਨ ਤੇ ਲੂਜ਼ ਕੀਤੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜੀ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਕੈਂਡੀਡੇਟਾਂ ਨੂੰ ਜਿਹੜੀਆਂ ਪੂਰੀ ਜਿੱਤ ਨਸੀਬ ਹੋਣਗੀਆਂ ਸਾਰੇ ਕਾਰਪੋਰੇਸ਼ਨ ਚੋਣਾਂ ਦੇ ਵਿੱਚ। Thank you.
ਉਹ ਪਿੰਡਾਂ ਤੋਂ ਪੰਚ ਸਰਪੰਚ ਵੀ ਪਹੁੰਚੇ ਇਸ ਸਮੇਂ।
ਦੇਖੋ ਜੀ, ਮੇਰਾ ਨਾਮ ਸਰਪੰਚ ਪਿੰਡ ਮੁੰਡੀਆਂ ਖੁਰਦ ਤੇ ਅਮਨ ਅਰੋੜਾ ਨੂੰ ਪਹਿਲਾਂ ਤਾਂ ਬਹੁਤ ਵਧਾਈਆਂ ਜੀ ਪੰਜਾਬ ਪ੍ਰਧਾਨ ਬਣਨ ਦਾ ਆਮ ਆਦਮੀ ਪਾਰਟੀ ਦਾ।
ਕੀ ਨਾਮ ਹੈ ਜੀ?
ਉਸ ਤੋਂ ਬਾਅਦ ਆਪਣੇ ਮੰਤਰੀ ਸਾਹਿਬ ਵੀ ਇੱਥੇ ਪਹੁੰਚੇ, ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ, ਤੇ ਆਪਣੇ ਅਮਨ ਅਰੋੜਾ ਬਸ ਪੰਦਰਾਂ ਵੀਹ ਮਿੰਟ ਤੱਕ ਪਹੁੰਚਣ ਵਾਲੇ ਨੇ। ਉਹਨਾਂ ਦੇ ਸਵਾਗਤ ਲਈ ਪੂਰੇ ਜ਼ੋਰਾਂ ਨਾਲ ਆਪਾਂ ਇੱਥੇ ਖੜ੍ਹੇ ਹਾਂ। ਤੇ ਹਾਂਜੀ,
ਲੱਗਦਾ ਕਿ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਹੋ ਰਿਹਾ ਵਾ ਤੇ ਇਹ ਵਰਕਰਾਂ 'ਚ ਭਾਰੀ ਉਤਸ਼ਾਹ ਦਰਸਾਉਂਦਾ।
ਬਹੁਤ ਜ਼ਿਆਦਾ ਉਤਸ਼ਾਹ ਜੀ ਤੇ ਆਪਣੇ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਇਹ ਸਭ ਕੰਮ ਹੋਇਆ ਵਾ। ਤੇ ਅਸੀਂ
ਹਾਂਜੀ, ਜਿਵੇਂ ਯੂਥ ਵੀ ਵੱਡੀ ਗਿਣਤੀ 'ਚ ਇੱਥੇ ਪਹੁੰਚਿਆ ਹੋਇਆ ਵਾ ਆਪਣੇ ਨੇਤਾ ਨੂੰ ਦੇਖਣ ਦੇ ਲਈ, ਸਵਾਗਤ ਦੇ ਲਈ, ਤੇ ਕਿਸ ਤਰ੍ਹਾਂ ਦੀਆਂ ਉਮੀਦਾਂ ਨੇ ਹੁਣ ਜਿਹੜੇ ਨਵੇਂ ਪ੍ਰਧਾਨ ਨੇ ਉਹਨਾਂ ਤੋਂ?
ਹਾਂਜੀ, ਬਹੁਤ ਉਮੀਦਾਂ ਨੇ। ਵੈਸੇ ਪਾਰਟੀ ਤੋਂ ਪਹਿਲਾਂ ਵੀ ਬਹੁਤ ਚੰਗੇ ਕੰਮ ਕਰਦੀ ਆ ਰਹੀ ਆ, ਪਰ ਇੱਕ ਹੁਣ ਨਵੇਂ ਲੀਹ 'ਤੇ ਪਾਰਟੀ ਆਊਗੀ ਤੇ ਉਹਦੇ ਧਾਰ ਦੇਖੋ ਹੁਣ ਕਿਵੇਂ ਕੰਮ ਹੋ ਰਹੇ ਨੇ। ਕੰਮ ਤਾਂ ਪਹਿਲਾਂ ਹੀ ਬਹੁਤ ਚੰਗੇ ਕਰਦੇ ਆ ਰਹੀ ਆ ਆਮ ਆਦਮੀ ਪਾਰਟੀ, ਹੁਣ ਦੇਖੋ ਜੀ ਕਿੰਨਾ ਬਹੁਤ ਸਹੀ ਢੰਗ ਨਾਲ ਕਰ ਸਕਦੇ ਨੇ। ਹਾਂਜੀ।